ਮੈਚ ਸਮਾਪਤ ਹੋ ਗਿਆ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਮੈਚ ਦੇ ਵਿੱਚੋਂ ਫਸਟ ਰਹੀ ਟੀਮ ਕਲਸੀਆਂ 15.5, 8 ਪੁਆਇੰਟ ਬੱਦੋਵਾਲ। ਸਰਪੰਚ ਬਰਿੰਦਰ ਉਹਨਾਂ ਦਾ, ਦੀਪਾ ਸੇਖੋਂ, ਗੋਰਾ ਸੇਖੋਂ, ਬਿੰਦਰ ਸੇਖੋਂ, ਬਲਜੀਤ ਸੇਖੋਂ, ਪਾਲ ਸੇਖੋਂ, ਕਾਕਾ ਸੇਖੋਂ, ਗਾਡਰ ਸੇਖੋਂ, ਜੱਗੀ ਬਾਬੇ ਉਹਨਾਂ ਦਾ, ਕਾਲੇ ਉਹਨਾਂ ਦਾ, ਸੁਖੇ ਦਾਖਿਆਂ ਵਾਲੇ ਦਾ ਹੈ ਤੇ ਨਾਲ ਭੰਤੇ ਪ੍ਰਧਾਨ ਦਾ, ਸਾਰੇ ਵੀਰਾਂ ਦਾ, ਰਮਨ ਹੋਣਾਂ ਦਾ ਧੰਨਵਾਦ ਹੈ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਦੱਸੀ ਵੀ ਸੁੱਖਿਆ ਨਾਟ ਝੋਟ ਨੇ ਤੇ 1, 2, 3, 4, 5, 6, 7 ਕਬੱਡੀਆਂ ਚੋਂ 7 ਪੁਆਇੰਟ ਪ੍ਰਾਪਤ ਕੀਤੇ, ਬੈਸਟ ਰੇਡਰ ਦਾ ਖਿਤਾਬ ਜਿੱਤਿਆ ਹੈ, ਸਕੂਟਰ ਜਿੱਤਿਆ।
ਦੋ ਦੋ ਜੱਫੇ ਲਾ ਕੇ ਬੈਸਟ।
ਇੰਦਰਜੀਤ ਤੇ ਘੋੜਾ ਕਹਿੰਦੇ ਅੱਜ ਦੇ ਟੂਰਨਾਮੈਂਟ ਦੇ ਜੁਆਇੰਟ ਬੈਸਟ ਨੇ, ਦੋਨਾਂ ਨੇ ਦੋ ਦੋ ਜੱਫੇ ਲਾਏ ਐ। ਇੰਦਰਜੀਤ ਤੇ ਘੋੜਾ ਜਿਹੜੇ ਜੁਆਇੰਟ ਬੈਸਟ ਰਹੇ ਐ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ।